ਸਤਿ ਸ਼੍ਰੀ ਅਕਾਲ ਦੋਸਤੋ, ਚਲੋ ਬਾਤ ਪਾਈਏ ਪੁਰਾਣੀਆਂ ਯਾਦਾਂ ਦੀ, ਜਿੱਥੇ ਗੱਲ ਹੁੰਦੀ ਸੀ ਮਰਿਆਦਾ ਦੀ। ਸੱਭਿਆਚਾਰ, ਜਿਹੜਾ ਕਿ ਸੱਭਿਆ ਤੇ ਆਚਾਰ ਤੋਂ ਮਿਲ ਕੇ ਬਣਿਆ ਹੈ, ਜਿਸ ਦਾ ਅਰਥ ਹੈ ਸਾਫ਼ ਸੁਥਰਾ ਵਿਹਾਰ। ਜਦੋਂ ਅਸੀਂ ਕਿਸੇ ਦੇਸ਼ ਦੇ ਸੱਭਿਆਚਾਰ ਦੀ ਗੱਲ ਕਰਦੇ ਹਾਂ ਤਾਂ ਉੱਥੋਂ ਦੇ ਰਿਸ਼ਤੇ ਨਾਤੇ, ਰੀਤੀ ਰਿਵਾਜ, ਵਿਸ਼ਵਾਸ, ਆਵਾਜਾਈ ਦੇ ਸਾਧਨ, ਖੁਰਾਕ, ਪਹਿਰਾਵਾ, ਆਚਰਣ, ਵਿੱਦਿਆ ਪ੍ਰਣਾਲੀ, ਖੇਡਾਂ ਤੇ ਮਨੋਰੰਜਨ ਆਦਿ ਦਾ ਪਤਾ ਚੱਲਦਾ ਹੈ। ਪਰ ਅਸੀਂ ਅੱਜ ਗੱਲ ਕਰਾਂਗੇ ਪੰਜਾਬ ਦੀ। ਪੁਰਾਣੇ ਜ਼ਮਾਨੇ ਵਿੱਚ ਲੋਕ ਰਿਸ਼ਤੇ ਨਾਤਿਆਂ ਦੀ ਕਦਰ ਕਰਦੇ ਸੀ ਤੇ ਛੋਟੇ ਵੀ ਵੱਡਿਆਂ ਨੂੰ ਪੂਰਾ ਸਨਮਾਨ ਦਿੰਦੇ ਸੀ। ਉਹਨਾਂ ਦੀ ਹਰ ਗੱਲ ਖਿੜੇ ਮੱਥੇ ਸਵੀਕਾਰ ਕਰਦੇ ਸੀ। ਉਹਨਾਂ ਦੀ ਵਧੀਆ ਅਤੇ ਸਿਹਤਮੰਦ ਖੁਰਾਕ, ਸਾਦਾ ਪਹਿਰਾਵਾ, ਉੱਚਾ ਤੇ ਸੁੱਚਾ ਆਚਰਣ, ਹਮਦਰਦੀ ਭਰਿਆ ਦਿਲ, ਸਿਰਜਣਾਤਮਕ ਦਿਮਾਗ, ਮਹਿਮਾਨ ਨਿਵਾਜ਼ੀ, ਇਹ ਸਭ ਪੰਜਾਬੀਆਂ ਦੀ ਰੂਹ ਵਿੱਚ ਸ਼ਾਮਲ ਸੀ। ਪਹਿਲਾਂ ਲੋਕਾਂ ਵਿੱਚ ਇੱਕ ਖਾਸੀਅਤ ਸੀ, ਲੋਕ ਸਾਂਝੇ ਪਰਿਵਾਰਾਂ ਵਿੱਚ ਰਹਿੰਦੇ ਸੀ, ਜਿਸ ਵਿੱਚ ਦਾਦਾ ਦਾਦੀ, ਤਾਇਆ ਤਾਈ, ਚਾਚਾ ਚਾਚੀ ਤੇ ਸਾਰਿਆਂ ਦੇ ਬੱਚੇ ਇੱਕੋ ਛੱਤ ਹੇਠਾਂ ਇਕੱਠੇ ਰਹਿੰਦੇ ਸੀ। ਪਰ ਜਿਉਂ-ਜਿਉਂ ਜ਼ਮਾਨਾ ਬਦਲਦਾ ਗਿਆ, ਲੋਕਾਂ ਦੀ ਸੋਚ ਬਦਲਦੀ ਗਈ, ਸਿੱਖਿਆ ਦਾ ਪਸਾਰ ਹੁੰਦਾ ਗਿਆ ਤੇ ਲੋਕਾਂ ਦੇ ਖਰਚੇ ਵੱਧ ਗਏ ਤੇ ਪਰਿਵਾਰ ਵੀ ਬਿਖਰਨੇ ਸ਼ੁਰੂ ਹੋ ਗਏ। ਪਰਿਵਾਰ ਇਕਹਿਰੇ ਪਰਿਵਾਰ ਵਿੱਚ ਤਬਦੀਲ ਹੋਣੇ ਸ਼ੁਰੂ ਹੋ ਗਏ। ਪਹਿਲਾਂ ਪਰਿਵਾਰਾਂ ਦੇ ਵਿੱਚ ਪਰਿਵਾਰ ਨੂੰ ਜੋੜੀ ਰੱਖਣ ਲਈ ਝਾੜੂ ਦੀ ਜਾਂ ਲੱਕੜ ਦੀ ਗੱਠ ਦੀ ਉਦਾਹਰਣ ਦਿੱਤੀ ਜਾਂਦੀ ਸੀ ਕਿ ਕਿਵੇਂ ਤੀਲਾ ਤੀਲਾ ਜੋੜ ਕੇ ਝਾੜੂ ਇਕੱਠਾ ਰਹਿੰਦਾ ਤੇ ਇਕੱਲਾ ਇਕੱਲਾ ਹੋ ਕੇ ਝਾੜੂ ਵਿਖਰ ਜਾਂਦਾ ਤੇ ਪਰਿਵਾਰ ਵੀ ਇਸੇ ਤਰ੍ਹਾਂ ਹੀ ਟੁੱਟ ਰਹੇ ਨੇ। ਕੋਈ ਇੱਕ ਦੂਜੇ ਨੂੰ ਦੇਖ ਕੇ ਰਾਜ਼ੀ ਨਹੀਂ। ਕਿਸੇ ਨੇ ਠੀਕ ਹੀ ਕਿਹਾ, ਵਾਹ ਰਲ ਬੈਠਣਾ ਪੰਜਾਬੀਆਂ ਦਾ, ਵਾਹ ਝਗੜਾ ਦਿਓਰਾਂ ਭਾਬੀਆਂ ਦਾ, ਜਦੋਂ ਚੁੱਲ੍ਹੇ ਵੱਖਰੇ ਹੋ ਜਾਵਣ, ਉਹ ਬਾਤ ਨਾ ਰਹਿੰਦੀ ਵਿਹੜੇ ਦੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।